PRTC ਹੜਤਾਲੀ ਮੁਲਾਜ਼ਮਾਂ ਦੇ ਨਾਲ ਸਰਕਾਰ ਦੀ ਗੱਲਬਾਤ ਦੀ ਖਬਰ ਆ ਰਹੀ ਹੈ ਸਾਹਮਣੇ। ਵਿੱਤ ਮੰਤਰੀ ਹਰਪਾਲ ਚੀਮਾ ਤੇ ਟਰਾਂਸਪੋਰਟ ਮੰਤਰੀ ਦੇ ਨਾਲ ਮੀਟਿੰਗ ਹੈ। ਮੰਗਾਂ ਨੂੰ ਲੈ ਕੇ PRTC ਕੰਟਰੈਕਟ ਯੂਨੀਅਨ ਅੱਜ ਤੋਂ 3 ਦਿਨਾਂ ਦੇ ਲਈ ਹੜਤਾਲ ਤੇ ਹਨ। ਪ੍ਰਧਾਨ ਰੇਸ਼ਮ ਸਿੰਘ ਗਿੱਲ ਨੇ ਹਿਰਾਸਤ 'ਚ ਲਏ ਜਾਣ ਦਾ ਖਦਸ਼ਾ ਵੀ ਜਤਾਇਆ ਸੀ। ਉਹਨਾਂ ਕਹਿਣਾ ਹੈ ਕਿ ਕਿਸਾਨਾਂ ਵਾਂਗ ਸਾਨੂੰ ਵੀ ਹਿਰਾਸਤ ਦੇ ਵਿੱਚ ਲਿਆ ਜਾ ਸਕਦਾ ਹੈ। ਹੜਤਾਲ ਬਾਰੇ ਮੀਟਿੰਗ ਤੋਂ ਬਾਅਦ ਅਸੀਂ ਕੋਈ ਫੈਸਲਾ ਲਵਾਂਗੇ। ਜੇਕਰ ਕੋਈ ਹੱਲ ਨਾ ਨਿਕਲਿਆ ਤਾਂ ਭਲਕੇ CM ਦੀ ਰਿਹਾਇਸ਼ ਦਾ ਅਸੀਂ ਘਿਰਾਓ ਵੀ ਕਰਾਂਗੇ। ਫਿਲਹਾਲ ਵਿੱਤ ਮੰਤਰੀ ਹਰਪਾਲ ਚੀਮਾ ਅਤੇ ਟਰਾਂਸਪੋਰਟ ਮੰਤਰੀ ਦੇ ਨਾਲ ਮੀਟਿੰਗ ਹੋਣ ਜਾ ਰਹੀ ਹੈ। ਮੀਟਿੰਗ ਦੇ ਵਿੱਚ ਕੀ ਕੁਝ ਰਹੇਗਾ ਖਾਸ ਵੇਖਣਾ ਖਾਸ ਰਹੇਗਾ। ਪਰ ਤੁਹਾਨੂੰ ਦੱਸ ਦਈਏ, ਜੇਕਰ ਮੀਟਿੰਗ 'ਚ ਸਿੱਟਾ ਨਹੀਂ ਨਿਕਲਦਾ ਤਾਂ ਸਭ ਤੋਂ ਵੱਧ ਪਰੇਸ਼ਾਨੀ ਆਮ ਲੋਕਾਂ ਦੇ ਲਈ ਖੜੀ ਨਜ਼ਰ ਆਉਂਦੀ ਹੈ। ਜੇਕਰ ਟਰਾਂਸਪੋਰਟ ਇਸ ਢੰਗ ਦੇ ਨਾਲ ਠੱਪ ਹੁੰਦਾ ਹੈ, ਜੇਕਰ ਬੱਸਾਂ ਦੇ ਮੁਲਾਜ਼ਮ ਇਸ ਢੰਗ ਦੇ ਨਾਲ ਹੜਤਾਲ ਦੇ ਉੱਪਰ ਜਾਂਦੇ ਨੇ, ਤਾਂ ਸੂਬੇ ਦੇ ਵਿੱਚ ਟਰਾਂਸਪੋਰਟੇਸ਼ਨ ਦੀ ਇੱਕ ਵੱਡੀ ਸਮੱਸਿਆ ਜ਼ਰੂਰ ਸਾਹਮਣੇ ਖੜੀ ਨਜ਼ਰ ਆਉਂਦੀ ਹੈ। ਵੇਖਣਾ ਹੋਵੇਗਾ ਕਿ ਹੁਣ ਮੀਟਿੰਗ ਦੇ ਵਿੱਚ ਕੀ ਕੁਝ ਨਿਕਲਦਾ ਹੈ। ਰੇਸ਼ਮ ਸਿੰਘ ਗਿੱਲ ਕਹਿੰਦੇ ਨਜ਼ਰ ਆਏ ਕਿ ਹੜਤਾਲ ਬਾਰੇ ਫੈਸਲਾ ਹੁਣ ਮੀਟਿੰਗ ਤੋਂ ਬਾਅਦ ਹੀ ਲਵਾਂਗੇ। ਜੇਕਰ ਸਿੱਟਾ ਨਾ ਨਿਕਲਿਆ ਤਾਂ ਭਲਕੇ CM ਰਿਹਾਇਸ਼ ਦਾ ਘਿਰਾਓ ਵੀ ਕਰਾਂਗੇ। ਤਾਂ ਤੁਹਾਨੂੰ ਦੱਸ ਦਈਏ, ਮੰਗਾਂ ਨੂੰ ਲੈ ਕੇ PRTC ਮੁਲਾਜ਼ਮ ਅੜੇ ਹੋਏ ਨੇ। ਪ੍ਰਧਾਨ ਰੇਸ਼ਮ ਸਿੰਘ ਗਿੱਲ ਨੇ ਹਿਰਾਸਤ 'ਚ ਲਏ ਜਾਣ ਦਾ ਖਦਸ਼ਾ ਵੀ ਪ੍ਰਗਟਾਇਆ। ਅੱਗੋਂ ਹੁਣ ਕੀ ਕੁਝ ਫੈਸਲਾ ਹੋਵੇਗਾ ਉਹ ਮੀਟਿੰਗ ਤੋਂ ਬਾਅਦ ਹੀ ਡਿਸਕਲੋਜ਼ ਕੀਤਾ ਜਾਵੇਗਾ। ਪਰ ਰੇਸ਼ਮ ਸਿੰਘ ਉਹਨਾਂ ਦਾ ਕਹਿਣਾ ਹੈ ਕਿ ਕਿਸਾਨਾਂ ਵਾਂਗ ਸਾਨੂੰ ਵੀ ਹਿਰਾਸਤ ਦੇ ਵਿੱਚ ਲਿਆ ਜਾ ਸਕਦਾ ਹੈ। ਹੜਤਾਲ ਬਾਰੇ ਤਾਂ ਫੈਸਲਾ ਬਾਅਦ ਚ ਹੋਵੇਗਾ, ਪਹਿਲੇ ਨਜ਼ਰਾਂ ਟਿਕੀਆਂ ਹੋਈਆਂ ਨੇ ਮੀਟਿੰਗ ਦੇ ਉੱਪਰ। PRTC ਹੜਤਾਲੀ ਮੁਲਾਜ਼ਮਾਂ ਨਾਲ ਸਰਕਾਰ ਦੀ ਗੱਲਬਾਤ ਦੀ ਕਵਾਇਦ ਜਿਵੇਂ ਕੋਸ਼ਿਸ਼ ਸ਼ੁਰੂ ਕੀਤੀ ਜਾ ਰਹੀ ਹੈ। ਵਿੱਤ ਮੰਤਰੀ ਹਰਪਾਲ ਚੀਮਾ ਅਤੇ ਟਰਾਂਸਪੋਰਟ ਮੰਤਰੀ ਦੇ ਨਾਲ ਮੀਟਿੰਗ ਸ਼ਡਿਊਲ ਕੀਤੀ ਗਈ ਹੈ। ਸੋ ਵੇਖਣਾ ਹੋਵੇਗਾ ਕਿ ਕੀ ਵਾਕਈ 'ਚ ਇਸ ਮੀਟਿੰਗ ਦੇ ਵਿੱਚ ਕੋਈ ਹੱਲ ਨਿਕਲਦਾ ਹੈ, ਕੋਈ ਸਿੱਟਾ ਨਿਕਲਦਾ ਹੈ, ਕੋਈ ਭਰੋਸਾ ਦਿੱਤਾ ਜਾਂਦਾ ਹੈ, ਕਿਸੇ ਢੰਗ ਤਰੀਕੇ ਦੇ ਨਾਲ ਐਸਾ ਹੜਤਾਲ ਨੂੰ ਮੁਲਤਵੀ ਕਰਵਾਇਆ ਜਾ ਸਕਦਾ ਹੈ ਸਰਕਾਰ ਵੱਲੋਂ, ਜਾਂ ਫਿਰ ਆਪਣੀਆਂ ਮੰਗਾਂ ਦੇ ਉੱਪਰ ਬਜਿੱਦ ਰਹਿਣਗੇ ਤੇ ਇਹ ਮੀਟਿੰਗ ਬੇਸਿੱਟਾ ਨਿਕਲੇਗੀ। ਇਹ ਹੁਣ ਕੁਝ ਸਮੇਂ ਬਾਅਦ ਅਪਡੇਟ ਨਿਕਲ ਕੇ ਸਾਹਮਣੇ ਆ ਜਾਵੇਗੀ। ਪਰ ਇੱਕ ਗੱਲ ਸਪਸ਼ਟ ਹੈ ਕਿ ਟਰਾਂਸਪੋਰਟ ਮੁਲਾਜ਼ਮਾਂ ਦੇ ਪ੍ਰਧਾਨ ਵੱਲੋਂ ਇਹ ਗੱਲ ਕਹਿ ਦਿੱਤੀ ਗਈ ਹੈ ਕਿ ਜੇਕਰ ਮੀਟਿੰਗ ਦੇ ਵਿੱਚ ਸਿੱਟਾ ਨਾ ਨਿਕਲਿਆ ਤਾਂ ਅਸੀਂ CM ਰਿਹਾਇਸ਼ ਦਾ ਘਿਰਾਓ ਵੀ ਕਰਾਂਗੇ। ਕਿਸਾਨਾਂ ਵਾਂਗ ਸਾਨੂੰ ਵੀ ਹਿਰਾਸਤ ਦੇ ਵਿੱਚ ਲਏ ਜਾਣ ਦੀ ਪਲੈਨਿੰਗ ਕਰ ਰਹੀ ਹੈ ਸਰਕਾਰ। ਰੇਸ਼ਮ ਸਿੰਘ ਗਿੱਲ ਹੋਣਾ ਵੱਲੋਂ ਇਹ ਖਦਸ਼ਾ ਪ੍ਰਗਟਾਇਆ ਗਿਆ। ਪਰ ਫਿਲਹਾਲ PRTC ਹੜਤਾਲੀ ਮੁਲਾਜ਼ਮਾਂ ਦੇ ਨਾਲ ਸਰਕਾਰ ਦੀ ਗੱਲਬਾਤ ਦਾ ਕੀ ਕੁਝ ਸਿੱਟਾ ਨਿਕਲਦਾ ਹੈ, ਇਸ ਦੇ ਉੱਪਰ ਨਿਗਾਹਾਂ ਟਿਕੀਆਂ ਰਹਿਣਗੀਆਂ। ਵਿੱਤ ਮੰਤਰੀ ਹਰਪਾਲ ਚੀਮਾ ਤੇ ਟਰਾਂਸਪੋਰਟ ਮੰਤਰੀ ਦੇ ਨਾਲ ਇਹ ਮੀਟਿੰਗ ਸ਼ਡਿਊਲ ਕੀਤੀ ਗਈ ਹੈ। ਸਰਕਾਰ ਵੱਲੋਂ ਲਾਜ਼ਮੀ ਤੌਰ ਤੇ ਭਰੋਸਾ ਦਿਵਾਇਆ ਜਾਏਗਾ, ਕੋਸ਼ਿਸ਼ ਕੀਤੀ ਜਾਏਗੀ ਕਿ ਹੜਤਾਲ ਨੂੰ ਟਾਲਿਆ ਜਾ ਸਕੇ। ਪਰ ਜੇਕਰ ਹੜਤਾਲ ਨਹੀਂ ਟਲਦੀ ਤਾਂ ਆਮ ਮੁਸਾਫਰਾਂ ਦੇ ਲਈ ਪਰੇਸ਼ਾਨੀ ਖੜੀ ਨਜ਼ਰ ਆਉਂਦੀ ਹੈ। ਰਵਿੰਦਰ ਮੀਰ ਸਾਡੇ ਨਾਲ ਸਾਡੇ ਸਹਿਯੋਗੀ ਜੁੜ ਚੁੱਕੇ ਨੇ ਇਸੇ ਖਬਰ ਤੇ ਅਪਡੇਟ ਲਈ। ਫਿਲਹਾਲ ਸਿੱਧਾ ਰੁਖ ਕਰਾਂਗੇ। ਰਵਿੰਦਰ, ਕੀ ਕੁਝ ਦੱਸਿਆ ਜਾ ਰਿਹਾ ਹੈ ਇਸ ਮੀਟਿੰਗ ਬਾਰੇ? PRTC ਦੇ ਮੁਲਾਜ਼ਮ ਤਾਂ ਆਪਣੀਆਂ ਮੰਗਾਂ ਦੇ ਉੱਪਰ ਬਜਿੱਦ ਨੇ, ਪਰ ਸਰਕਾਰ ਵੱਲੋਂ ਹੁਣ ਕੀ ਕੁਝ ਕੋਸ਼ਿਸ਼ਾਂ ਸ਼ੁਰੂ ਕੀਤੀਆਂ ਜਾ ਰਹੀਆਂ ਤਾਂ ਜੋ ਹੜਤਾਲ ਨੂੰ ਟਾਲਿਆ ਜਾ ਸਕੇ?
ਬਿਲਕੁਲ, ਦੇਖੋ, ਪੰਜਾਬ ਭਵਨ ਦੇ ਵਿੱਚ ਕੁਝ ਹੀ ਮਿੰਟਾਂ ਦੇ ਵਿੱਚ ਇਹ ਮੀਟਿੰਗ ਸ਼ੁਰੂ ਹੋਏਗੀ। ਵਿੱਤ ਮੰਤਰੀ ਹਰਪਾਲ ਚੀਮਾ ਤੇ ਟਰਾਂਸਪੋਰਟ ਮਿਨਿਸਟਰ ਲਾਲਜੀਤ ਸਿੰਘ ਭੁੱਲਰ ਪਹੁੰਚ ਚੁੱਕੇ ਨੇ ਤੇ ਜਿਹੜੇ ਪਨਬੱਸ ਰੋਡਵੇਜ਼ ਕੰਟਰੈਕਟ ਵਰਕਰ ਯੂਨੀਅਨ ਦੇ ਤਮਾਮ ਜਿਹੜੇ ਆਗੂ ਨੇ, ਉਹ ਵੀ ਪਹੁੰਚ ਚੁੱਕੇ ਨੇ। ਕੁਝ ਮਿੰਟਾਂ ਦੇ ਵਿੱਚ ਜਦੋਂ ਮੀਟਿੰਗ ਸ਼ੁਰੂ ਹੋਏਗੀ, ਉਸ ਮੀਟਿੰਗ ਦੇ ਵਿੱਚ ਡਿਸਕਸ਼ਨ ਹੋਏਗੀ ਮੰਗਾਂ ਦੇ ਉੱਤੇ। ਇਹ ਮੰਗਾਂ ਮੰਨੀਆਂ ਜਾਂਦੀਆਂ ਜਾਂ ਨਹੀਂ ਮੰਨੀਆਂ ਜਾਂਦੀਆਂ, ਇਹ ਆਉਣ ਵਾਲੇ ਸਮੇਂ ਦੇ ਵਿੱਚ ਸਪਸ਼ਟ ਹੋਏਗਾ। ਲੇਕਿਨ ਕੱਲ ਦਾ ਜਿਹੜਾ ਪ੍ਰੋਟੈਸਟ ਹੈ ਚੰਡੀਗੜ੍ਹ ਦੇ ਵਿੱਚ, ਉਹ ਸਰਕਾਰ ਦੇ ਲਈ ਇੱਕ ਤਰੀਕੇ ਨਾਲ ਕਹਿ ਲਓ ਕਿ ਬੜੀ ਔਖੀ ਘੜੀ ਦਾ ਪ੍ਰੋਟੈਸਟ ਬਣਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਕੱਲ ਚੰਡੀਗੜ੍ਹ ਦੇ ਵਿੱਚ CM house ਦੇ ਘਿਰਾਵ ਕਰਨ ਦਾ ਐਲਾਨ ਪਹਿਲਾਂ ਹੀ ਪਨਬੱਸ ਰੋਡਵੇਜ਼ ਕੰਟਰੈਕਟ ਵਰਕਰ ਯੂਨੀਅਨ ਵੱਲੋਂ ਕੀਤਾ ਗਿਆ ਤੇ ਕੱਲ ਹੀ ਸੈਸ਼ਨ ਦੀ ਸ਼ੁਰੂਆਤ ਵੀ ਹੈਗੀ ਹੈ। ਸਵੇਰੇ 10 ਵਜੇ ਸੈਸ਼ਨ ਦੀ ਸ਼ੁਰੂਆਤ ਹੈ ਤੇ ਇੱਕ ਪਾਸੇ ਮੁੱਖ ਮੰਤਰੀ ਦੇ ਘਰ ਦਾ ਘਿਰਾਵ ਹੈਗਾ। ਤਾਂ ਇਹਦੇ ਲਈ ਜਿਹੜਾ ਹੈਗਾ ਅੱਜ ਇਹ ਮੀਟਿੰਗ ਕੀਤੀ ਜਾ ਰਹੀ ਤਾਂ ਕਿ ਕੱਲ ਅਤੇ ਪਰਸੋਂ ਜਿਹੜਾ ਹੈਗਾ ਉਹ ਪ੍ਰੋਟੈਸਟ ਨਾ ਹੋਵੇ, ਟਾਲ ਦਿੱਤਾ ਜਾਵੇ ਉਸ ਨੂੰ। ਲੇਕਿਨ ਟਾਲਿਆ ਤਾਂ ਹੀ ਜਾਏਗਾ ਜੇ ਇਹਨਾਂ ਮੁਲਾਜ਼ਮਾਂ ਦੀਆਂ ਮੰਗਾਂ ਮੰਨ ਲਈਆਂ ਜਾਂਦੀਆਂ। ਤਾਂ ਹੁਣ ਹਾਲ ਫਿਲਹਾਲ ਦੇਖਣਾ ਹੋਏਗਾ ਕਿ ਮੰਗਾਂ ਮੰਨੀਆਂ ਜਾਂਦੀਆਂ ਤੇ ਕਿਵੇਂ ਮੰਨੀਆਂ ਜਾਂਦੀਆਂ, ਡੈਡਲਾਈਨ ਕਿਸ ਤਰੀਕੇ ਦੀ ਰੱਖੀ ਜਾਂਦੀ ਹੈ, ਇਹ ਆਉਣ ਵਾਲੇ ਸਮੇਂ 'ਚ ਸਪਸ਼ਟ ਹੋਏਗਾ। ਲੇਕਿਨ ਸਰਕਾਰ ਲੋਕਾਂ ਦਾ ਖਿਆਲ ਨਾ ਰੱਖਦੇ ਹੋਏ ਆਪਣਾ ਖਿਆਲ ਲੱਗਦਾ ਜ਼ਿਆਦਾ ਕਰ ਰਿਹਾ, ਕਿਉਂਕਿ ਅੱਜ ਲੋਕ ਖੱਜਲ ਖੁਆਰ ਹੋਏ, ਜਿਸ ਤਰੀਕੇ ਨਾਲ ਅਸੀਂ ਲਗਾਤਾਰ ਤਸਵੀਰਾਂ ਵੀ ਦਿਖਾਉਂਦੇ ਰਹੇ ਹਾਂ। ਲੇਕਿਨ ਕੱਲ ਜਦੋਂ ਮੁੱਖ ਮੰਤਰੀ ਦੇ ਘਰ ਦਾ ਘਿਰਾਵ ਕਰਨਾ, ਕੱਲ ਜਦੋਂ ਸੈਸ਼ਨ ਹੈ, ਉਦੋਂ ਸਰਕਾਰ ਜ਼ਰੂਰ ਐਕਟਿਵ ਹੋ ਜਾਂਦੀ ਹੈ। ਇਹ ਸਰਕਾਰ ਪਹਿਲੇ ਐਕਟਿਵ ਹੋ ਜਾਣੀ ਚਾਹੀਦੀ, ਕਿਉਂਕਿ ਇੱਕ ਮਹੀਨਾ ਪਹਿਲੇ ਐਲਾਨ ਕਰ ਦਿੱਤਾ ਗਿਆ ਸੀਗਾ। ਤਾਂ ਅੱਜ ਲੋਕਾਂ ਦੀ ਖੱਜਲ ਖੁਆਰੀ ਕਿਉਂ ਕਰਵਾਈ ਗਈ, ਸਵਾਲ ਤਾਂ ਸਭ ਤੋਂ ਵੱਡਾ ਇਹ ਵੀ ਹੈਗਾ। ਤਾਂ ਅੱਜ ਦੇਖਣਾ ਹੋਏਗਾ ਕਿ ਮੰਗਾਂ ਮੰਨ ਕੇ ਜਾਂ ਫਿਰ ਕਿਸ ਤਰੀਕੇ ਦੇ ਨਾਲ ਮੁਲਾਜ਼ਮਾਂ ਨੂੰ ਮਨਾਇਆ ਜਾਂਦਾ। ਲੇਕਿਨ ਇਹ ਜ਼ਰੂਰ ਹੈ, ਮੀਟਿੰਗ ਸ਼ੁਰੂ ਹੋ ਜਾਏਗੀ ਕੁਝ ਮਿੰਟਾਂ ਦੇ ਵਿੱਚ, ਉਸ ਤੋਂ ਬਾਅਦ ਆ ਕੇ ਬਾਹਰ ਪ੍ਰੈਸ ਕਾਨਫਰੰਸ ਕੀਤੀ ਜਾਏਗੀ ਟਰਾਂਸਪੋਰਟ ਮਿਨਿਸਟਰ ਵੱਲੋਂ ਵੀ ਤੇ ਨਾਲ ਨਾਲ ਜਿਹੜੇ ਮੁਲਾਜ਼ਮ ਲਗਾਤਾਰ ਪ੍ਰੋਟੈਸਟ ਕਰ ਰਹੇ ਨੇ ਉਹਨਾਂ ਵੱਲੋਂ ਵੀ।
ਬਿਲਕੁਲ, ਵਾਕਈ 'ਚ ਇਹ ਮੀਟਿੰਗ ਵੇਖਣਾ ਖਾਸ ਰਹੇਗਾ ਕਿ ਕੀ ਕੁਝ ਸਿੱਟਾ ਨਿਕਲਦਾ। ਪਰ ਮੰਗਾਂ ਦੀ ਜੇਕਰ ਗੱਲ ਕੀਤੀ ਜਾਵੇ, ਕੀ ਕੁਝ ਮੁੱਖ ਮੰਗਾਂ ਨਜ਼ਰ ਆਉਂਦੀਆਂ ਰਵਿੰਦਰ, ਔਰ ਇਹਨਾਂ ਮੰਗਾਂ ਨੂੰ ਲੈ ਕੇ ਕੀ ਕੁਝ ਹਾਲੇ ਤੱਕ ਤਰਕ ਦਿੱਤੇ ਜਾ ਰਹੇ ਨੇ ਸਰਕਾਰ ਪਾਸੋਂ?
ਬਿਲਕੁਲ, ਦੇਖੋ, ਮੁੱਖ ਤੌਰ ਤੇ ਤਾਂ ਇਹ ਮੰਗ ਹੈਗੀ ਕਿ ਜਿਹੜੇ ਟਰਾਂਸਪੋਰਟ ਡਿਪਾਰਟਮੈਂਟ ਦੇ ਵਿੱਚ ਕੱਚੇ ਮੁਲਾਜ਼ਮ ਨੇ, ਪਨਬੱਸ ਰੋਡਵੇਜ਼ ਦੇ ਵਿੱਚ ਜੋ ਕੱਚੇ ਮੁਲਾਜ਼ਮ ਨੇ, ਉਹਨਾਂ ਨੂੰ ਪੱਕਾ ਕੀਤਾ ਜਾਵੇ। ਦੂਸਰੀ ਹੈ ਕਿ ਜਿਹੜੀਆਂ ਬੱਸਾਂ ਪਰ ਕਿਲੋਮੀਟਰ ਸਕੀਮ ਦੇ ਵਿੱਚ ਪਾਈਆਂ ਜਾਂਦੀਆਂ ਨੇ, ਉਹ ਨਾ ਪਾਈਆਂ ਜਾਣ। ਇਹ ਕਿਹਾ ਜਾ ਰਿਹਾ ਕਿ ਆਪਣੀਆਂ ਬੱਸਾਂ ਸਰਕਾਰ ਲਵੇ ਅਤੇ ਉਹ ਬੱਸਾਂ ਜਿਹੜੀਆਂ ਹੈਗੀਆਂ ਆਪਣੇ ਵਿਭਾਗ ਦੇ ਵਿੱਚ ਪਾਵੇ। ਲੇਕਿਨ ਸਰਕਾਰ ਕਿਲੋਮੀਟਰ ਸਕੀਮ ਦੇ ਤਹਿਤ ਜਿਹੜਾ ਠੇਕੇ ਤੇ ਬੱਸਾਂ ਲੈ ਲੈਂਦੀਆਂ, ਉਹਨਾਂ ਨੂੰ ਪੈਸੇ ਪੇ ਕਰ ਦਿੱਤੇ ਜਾਂਦੇ। ਇਹ ਕਿਹਾ ਜਾ ਰਿਹਾ ਕਿ ਉਹ ਇੱਕ ਕਰਪਸ਼ਨ ਦਾ ਅੱਡਾ ਬਣ ਜਾਂਦੀਆਂ ਨੇ ਬੱਸਾਂ, ਇਹ ਬੱਸਾਂ ਨਹੀਂ ਪਾਈਆਂ ਜਾਣੀਆਂ ਚਾਹੀਦੀਆਂ। ਦੂਜੇ, ਠੇਕੇਦਾਰ ਜੋ ਸਿਕਿਉਰਿਟੀ ਲੈਂਦੇ ਨੇ ਕੋਈ ਮੁਲਾਜ਼ਮ ਨੂੰ ਭਰਤੀ ਕਰਨ ਲਈ, ਉਹ ਸਿਕਿਉਰਿਟੀ ਦੀ ਰਕਮ ਇੰਨੀ ਜ਼ਿਆਦਾ ਹੋ ਜਾਂਦੀ ਆ ਕਿ ਉਹ ਇੱਕ ਤਰੀਕੇ ਦੇ ਨਾਲ ਕਿਹਾ ਜਾਂਦਾ ਕਿ ਕਰਪਸ਼ਨ ਠੇਕੇਦਾਰ ਵੱਲੋਂ ਕੀਤੀ ਜਾਂਦੀ ਆ। ਉਹ ਕਰਪਸ਼ਨ ਨੂੰ ਬੰਦ ਕਰਨ ਤੇ ਠੇਕੇਦਾਰ ਤੇ ਕਾਰਵਾਈ ਕਰਨ ਦੀ ਮੰਗ ਵੀ ਹੈਗੀ ਆ। ਇਸ ਤਰੀਕੇ ਦੀਆਂ ਕੁਝ ਹੋਰ ਛੋਟੀਆਂ-ਛੋਟੀਆਂ ਮੰਗਾਂ ਜਿਹੜੇ ਡਿਪਾਰਟਮੈਂਟ ਦੇ ਵਿੱਚ ਕਿਹੜੇ ਕਈ ਮੁਲਾਜ਼ਮਾਂ ਦੇ ਉੱਤੇ ਕਾਰਵਾਈਆਂ ਕੀਤੀਆਂ ਗਈਆਂ ਨੇ, ਕਈਆਂ ਕਈਆਂ ਤੋਂ ਟਿਕਟਾਂ ਜਿਹੜੀਆਂ ਹੈਗੀਆਂ ਉਹ ਨਹੀਂ ਦਿੱਤੀਆਂ ਜਾਂਦੀਆਂ ਕਈ ਵਾਰੀ ਸਵਾਰੀਆਂ ਨੂੰ, ਉਹਨਾਂ ਤੇ ਕਾਰਵਾਈ ਕਰ ਦਿੱਤੀ ਜਾਂਦੀ ਹੈ ਕੰਡਕਟਰ ਤੇ, ਤਾਂ ਉਹ ਕਾਰਵਾਈਆਂ ਕੁਝ ਕੀਤੀਆਂ ਜਾਂਦੀਆਂ, ਉਹਨਾਂ ਕਾਰਵਾਈਆਂ ਨੂੰ ਰੋਕਣ ਦੀ ਗੱਲਬਾਤ ਵੀ ਕਹੀ ਜਾਂਦੀ ਹੈ। ਇਹ ਮੰਗਾਂ ਹੈਗੀਆਂ ਕੁਝ ਮੁੱਖ ਤੌਰ ਤੇ ਜਿਹੜੀਆਂ ਮੰਗਾਂ ਦੇ ਉੱਤੇ ਚਰਚਾ ਹਰ ਵਾਰ ਹੁੰਦੀ ਹੈ। ਕੋਈ ਪਹਿਲੀ ਵਾਰ ਨਹੀਂ ਹੈਗਾ ਕਿ ਲੋਕ ਖੱਜਲ ਖੁਆਰ ਹੁੰਦੇ ਹੋਣ। ਪੰਜਾਬ ਦੇ ਵਿੱਚ ਇਹ ਲਗਾਤਾਰ ਸਿਲਸਿਲਾ ਦੇਖਣ ਨੂੰ ਮਿਲਦਾ ਹੈ ਕਿ ਲੋਕ ਹੜਤਾਲਾਂ ਦੇ ਕਰਕੇ ਬੜੇ ਖੱਜਲ ਖੁਆਰ ਹੁੰਦੇ। ਇੱਕ ਤਾਂ ਭਾਰਤ ਬੰਦ ਦਾ ਸੱਦਾ ਸੀ, ਦੂਸਰਾ ਬੱਸਾਂ ਜਿਹੜੀਆਂ ਹੈਗੀਆਂ ਉਹ ਨਹੀਂ ਚੱਲ ਰਹੀਆਂ, ਤਾਂ ਹੁਣ ਇਹ ਲੋਕਾਂ ਦੀ ਖੱਜਲ ਖੁਆਰੀ ਦਾ ਇੱਕ ਸਬੱਬ ਬਣਦਾ ਹੋਇਆ ਨਜ਼ਰ ਆ ਰਿਹਾ। ਹੁਣ ਦੇਖਣਾ ਹੋਏਗਾ ਕਿ ਸਰਕਾਰ ਇਸ ਦਾ ਹੱਲ ਕਿਵੇਂ ਕੱਢਦੀ ਹੈ। ਸਰਕਾਰ ਨੇ ਹਾਲੇ ਤੱਕ ਤਾਂ ਕੋਈ ਹੱਲ ਕੱਢਿਆ ਨਹੀਂ। 3 ਦਿਨਾਂ ਦੀ ਹੜਤਾਲ ਸੀ, ਇੱਕ ਦਿਨ ਦੀ ਅੱਜ ਬੀਤ ਗਈ ਆ ਤੇ ਕੱਲ ਫੇਰ ਹੜਤਾਲ, ਫਿਰ ਪਰਸੋਂ ਫੇਰ ਹੜਤਾਲ, 3 ਦਿਨ ਚੱਕਾ ਜਾਮ ਰਹਿਣਾ। ਤਾਂ ਹੁਣ ਦੇਖਣਾ ਹੋਏਗਾ ਕਿ ਸਰਕਾਰ ਇਸ ਮਸਲੇ ਦਾ ਕੀ ਹੱਲ ਕੱਢਦੀ।
ਬਿਲਕੁਲ, ਵਾਕਈ ਜੀ, ਸਰਕਾਰ ਪਾਸੋਂ ਕੀ ਕੁਝ ਹੁਣ ਐਫਰਟ ਕੀਤੇ ਜਾਂਦੇ ਨੇ ਤਾਂ ਜੋ ਹੜਤਾਲ ਨਾ ਹੋ ਸਕੇ, ਇਸ ਨੂੰ ਵੇਖਣਾ ਲਾਜ਼ਮੀ ਰਹੇਗਾ। ਅਪਡੇਟ ਅੱਗੇ ਵੀ ਤੁਹਾਡੇ ਰਾਹੀਂ ਆਪਣੇ ਦਰਸ਼ਕਾਂ ਤੱਕ ਅਸੀਂ ਪਹੁੰਚਾਉਂਦੇ ਰਹਾਂਗੇ। ਫਿਲਹਾਲ ਬਹੁਤ ਸ਼ੁਕਰੀਆ ਰਵਿੰਦਰ, ਸਾਰੀ ਜਾਣਕਾਰੀ ਸਾਡੇ ਦਰਸ਼ਕਾਂ ਤੱਕ ਪਹੁੰਚਾਉਣ ਦੇ ਲਈ। ਸੋ ਵੇਖਣਾ ਬੜਾ ਖਾਸ ਰਹੇਗਾ ਕਿ ਅੱਗੇ ਹੁਣ ਸਰਕਾਰ ਕੀ ਕੁਝ ਕਰਦੀ ਹੈ ਤਾਂ ਜੋ ਟਰਾਂਸਪੋਰਟ ਮੁਲਾਜ਼ਮ ਹੜਤਾਲ ਤੇ ਨਾ ਜਾਣ।